ਆਮ ਆਦਮੀ ਪਾਰਟੀ ਦੇ ਪੰਜਾਬ ਮਾਮਲਿਆਂ ਦੇ ਇੰਚਾਰਜ ਮਨੀਸ਼ ਸਿਸੋਦੀਆ ਵੱਲੋਂ Morinda ਦੇ ਪਿੰਡ ਚੱਕਲਾ ਤੋਂ ਇਲਾਵਾ ਜ਼ਿਲ੍ਹੇ ਦੇ ਹੋਰਨਾਂ ਵੱਖ-ਵੱਖ ਸਕੂਲਾਂ ਵਿੱਚ ਪਲੇਗਰਾਊਂਡ ਅਤੇ ਬੱਚਿਆਂ ਨੂੰ ਦਿੱਤੀਆਂ ਜਾਣ ਵਾਲੀਆਂ ਸੁਵਿਧਾਵਾਂ ਆਦਿ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਉਨ੍ਹਾਂ ਦੇ ਨਾਲ ਕੈਬਨਿਟ ਮੰਤਰੀ ਤਰਨਪ੍ਰੀਤ ਸੌਂਦ, ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਵਿਧਾਇਕ ਡਾਕਟਰ ਚਰਨਜੀਤ ਸਿੰਘ ਅਤੇ ਹੋਰ ਅਧਿਕਾਰੀ ਵੀ ਸ਼ਾਮਿਲ ਸਨ। ਮਨੀਸ਼ ਸਿਸੋਦੀਆ ਨੇ ਕਿਹਾ ਕਿ ਪੰਜਾਬ ਸਰਕਾਰ ਜਿੱਥੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਜਾ ਰਹੀ ਹੈ, ਉੱਥੇ ਹੀ ਸਰਕਾਰ ਨੇ ਯੂਥ ਨੂੰ ਨਸ਼ਿਆਂ ਤੋਂ ਬਚਾਉਣ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਹੈ। ਉਹਨਾਂ ਨੇ ਕਿਹਾ ਕਿ ਯੂਥ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਖੇਡਾਂ ਦਾ ਹੋਣਾ ਵੀ ਜ਼ਰੂਰੀ ਹੈ। ਇਸ ਲਈ ਹਰ ਪਿੰਡ ਵਿੱਚ ਪਲੇ ਗਰਾਊਂਡ ਬਣਾਏ ਜਾ ਰਹੇ ਹਨ।
पिंड में एक प्लेग्राउंड बनाने की योजना सोची है और ये सुनिश्चित किया जाएगा कि कोई भी गांव ऐसा ना बचे जहां एक प्लेग्राउंड ना हो, बच्चे खेलें, उसमें बेसिक व्यवस्थाएं हों, उसमें ट्रैक हो, उसमें बैठने की जगह हो, उसमें लाइट हो। साइज़ के हिसाब से जिस ग्राम पंचायत के पास जितनी ज़मीन या जिस तरह का जो साइज़ का प्लेग्राउंड हो सकता है, उसके हिसाब से उसमें एक या दो स्पोर्ट्स की स्पेशल फैसिलिटीज़ हों, जैसे यहाँ कबड्डी और वॉलीबॉल का है, तो इस तरह के प्लेग्राउंड सब पूरे उसमें डेवलप करेगी सरकार। और मुझे बहुत खुशी है कि सोन साहब आज निकले थे इंस्पेक्शन के लिए, तो इन्होंने मुझे बताया कि वो जा रहे हैं प्लेग्राउंड देखने, तो मैंने कहा मुझे भी अच्छा लगेगा सरकार जो काम कर रही है।
स्पोर्ट्स को जैसे प्रमोट कर रहे हैं, ये युद्ध नशा विरुद्ध जो की है, इसमें भी आपको जरूर ये कारगर साबित होगा।
ये बिल्कुल, देखिए, यूथ पढ़ना चाहता है, यूथ नौकरियां करना चाहता है, अपना काम करना चाहता है, लेकिन पढ़ाई ठीक से नहीं हुई, कहीं ना कोई कमी रह गई, फिर नौकरियां नहीं है, फिर अपने खेलने कूदने के अवसर नहीं है। तो ये सारी योजनाएं कहीं ना कहीं युद्ध नशे के विरुद्ध का हिस्सा भी है और पंजाब के बदलते हुए स्वरूप का, मतलब पंजाब के आगे बढ़ने का एक इंडिकेटर भी है कि हर गांव में बच्चों को कोई ना कोई बेसिक ग्राउंड मिलेगा खेलने के लिए। प्ले ग्राउंड उनके लिए ऐसी चीज़ नहीं होगी कि वो किसी कस्बे में जाएंगे प्ले ग्राउंड में खेलने के लिए, अपने गांव में मिलेगा। किसी गांव में एक स्पोर्ट्स का होगा तो दूसरे गांव में दूसरे स्पोर्ट्स।
ਅੱਜ ਅਸੀਂ ਚਮਕੌਰ ਸਾਹਿਬ ਦੇ ਪਿੰਡ ਚੈੜੀਆਂ ਵਿਖੇ ਖੜ੍ਹੇ ਹਾਂ। ਮੇਰੇ ਨਾਲ ਸਾਡੇ ਜਿਹੜੇ ਪੰਜਾਬ ਮਾਮਲਿਆਂ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ ਉਰੇ ਪਹੁੰਚੇ ਨੇ ਤੇ ਨਾਲ ਸਾਡੇ ਐਮਐਲਏ ਚਮਕੌਰ ਸਾਹਿਬ ਤੋਂ ਚਰਨਜੀਤ ਸਿੰਘ ਜੀ ਡਾਕਟਰ ਸਾਹਿਬ ਉਰੇ ਬਰਾਬਰ ਸਾਡੇ ਨਾਲ ਪਹੁੰਚੇ ਨੇ। ਸੋ ਸਾਡੀ ਜਿਹੜੀ ਅੱਜ ਦੀ ਇਹ ਵਿਜ਼ਿਟ ਸੀ, ਅਸੀਂ ਇੱਕ ਸਰਪ੍ਰਾਈਜ਼ ਵਿਜ਼ਿਟ ਰੱਖੀ ਸੀ, ਜਿਹਦੇ ਵਿੱਚ ਜਦੋਂ ਮੈਂ ਉੱਥੋਂ ਚੱਲਣ ਲੱਗਿਆ, ਮੈਂ ਸ਼੍ਰੀ ਮਨੀਸ਼ ਸਿਸੋਦੀਆ ਜੀ ਨੂੰ ਕਿਹਾ ਕਿ ਮੈਂ ਅੱਜ ਇੱਕ ਵਿਜ਼ਿਟ ਕਰਨ ਜਾ ਰਿਹਾ, ਤੁਸੀਂ ਮੈਨੂੰ ਬੜਾ ਚੰਗਾ ਲੱਗੂਗਾ, ਤੁਸੀਂ ਸਾਡੇ ਨਾਲ ਚੱਲੋ ਤੇ ਆਪਾਂ ਜਿਹੜਾ ਆਪਣਾ ਸੁਪਨਾ ਹੈ, ਜੋ ਪੰਜਾਬ ਨੂੰ ਆਪਾਂ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਆਪਾਂ ਇੱਕ ਪ੍ਰੋਮਿਸ ਕੀਤਾ ਹੈ ਕਿ ਜੇਕਰ ਪੰਜਾਬ ਨੂੰ ਡਰੱਗ ਫ੍ਰੀ ਕਰਨਾ, ਜੇਕਰ ਪੰਜਾਬ ਦੇ ਬੱਚਿਆਂ ਦੀ ਨਰੋਈ ਸਿਹਤ ਚਾਹੁੰਦੇ ਹਾਂ ਆਪਾਂ, ਚੰਗੀ ਸਿਹਤ ਚਾਹੁੰਦੇ ਹਾਂ, ਤਾਂ ਅਸੀਂ ਜਿਹੜਾ ਇਸ ਵਾਰ ਦਾ ਸਾਡਾ ਬਜਟ ਵੀ ਐਲੋਕੇਟ ਹੋਇਆ ਸੀ, ਉਹਦੇ ਵਿੱਚ ਅਸੀਂ 13,000 ਦੇ ਲਗਭਗ ਕਰੀਬ ਜਿਹੜੇ ਸਾਡੇ ਪਿੰਡ ਨੇ ਉਹਨਾਂ ਦੇ ਵਿੱਚ ਅਸੀਂ ਮਤਲਬ ਕਿ ਇੱਕ ਸਭ ਤੋਂ ਪਹਿਲਾਂ ਦੋ ਤਰ੍ਹਾਂ ਦੇ ਗਰਾਊਂਡ ਤਿਆਰ ਕਰ ਰਹੇ ਹਾਂ। ਇੱਕ ਤਾਂ ਅਸੀਂ ਜਿਹੜੇ ਸਪੈਸੀਫਿਕ ਗਰਾਊਂਡ ਜਿੱਥੇ ਖੇਡਾਂ, ਜਿਵੇਂ ਕਿਤੇ ਵਾਲੀਬਾਲ ਖੇਡੀ ਜਾਂਦੀ ਹੈ, ਕਿਸੇ ਕਬੱਡੀ ਖੇਡੀ ਜਾਂਦੀ ਹੈ, ਕਿਤੇ ਫੁੱਟਬਾਲ ਖੇਡੀ ਜਾਂਦੀ ਹੈ, ਕਿਤੇ ਕ੍ਰਿਕਟ ਖੇਲੀ ਜਾਂਦੀ ਹੈ, ਉਸ ਤਰ੍ਹਾਂ ਨਾਲ ਅਸੀਂ ਜਿਵੇਂ ਹੁਣ ਤਰਨ ਤਾਰਨ ਦੇ ਮੈਂ ਇਲਾਕੇ ਦੀ ਇੱਕ ਗੱਲ ਦੱਸਾਂ, ਤਰਨ ਤਾਰਨ ਦੇ ਵਿੱਚ ਉੱਧਰ ਵਾਲੀਬਾਲ ਦਾ ਬੜਾ ਰੁਝਾਨ ਸੀ। ਉੱਥੇ ਅਸੀਂ ਇੱਕ ਮਹੀਨੇ ਦੇ ਅੰਦਰ ਅੰਦਰ ਤਕਰੀਬਨ 14 ਗਰਾਊਂਡ ਬਣਾ ਕੇ ਤਿਆਰ ਕੀਤੇ ਸੀ। ਐਵੇਂ ਹੀ ਅਸੀਂ ਇਹ ਸਾਰੇ ਜਿਹੜੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਵਿਜ਼ਿਟ ਕਰਕੇ ਚੈੱਕ ਕਰ ਰਹੇ ਹਾਂ, ਕਿਉਂਕਿ ਸਾਡੇ ਜਿਸ ਦਿਨ ਦੀ ਸਾਡੀ ਇਹ ਸਰਕਾਰ ਬਣੀ ਹੈ, ਅਸੀਂ ਲਗਭਗ ਲਗਭਗ 4000 ਦੇ ਕਰੀਬ ਗਰਾਊਂਡ ਹੁਣ ਤੱਕ ਤਿਆਰ ਕੀਤੇ। ਉਹਨਾਂ ਦੀ ਇੱਕ ਤਾਂ ਅਸੀਂ ਸਰਪ੍ਰਾਈਜ਼ ਚੈਕਿੰਗ ਵੀ ਕਰ ਰਹੇ ਹਾਂ, ਵਿਜ਼ਿਟ ਕਰ ਰਹੇ ਹਾਂ ਇਸ ਚੈੱਕਣ ਲਈ ਕਿ ਉਹਦੀ ਕੁਆਲਿਟੀ ਕਿਵੇਂ ਦੀ ਤਿਆਰ ਹੋਈ ਹੈ, ਕਿਸ ਤਰ੍ਹਾਂ ਨਾਲ ਉਹਦੇ ਤੇ ਬੇਸਿਕ ਫੈਸਿਲਿਟੀਜ਼ ਨੇ, ਜਿੱਥੇ ਕੋਈ ਕਮੀ ਪੇਸ਼ੀ ਹੈ ਉਹ ਕਮੀ ਪੇਸ਼ੀ ਦੂਰ ਕਰਾਂਗੇ। ਸੋ ਹੁਣ ਇਸ ਵਾਰ ਅਸੀਂ ਇਹ ਜਿਹੜਾ ਸਾਡਾ ਸਭ ਤੋਂ ਵੱਡਾ ਇਸ ਸਮੇਂ ਤਹੱਈਆ, ਸਾਡਾ ਜਿਹੜਾ ਪ੍ਰੋਮਿਸ ਹੈ ਉਹ ਇਹੀ ਹੈ ਕਿ ਜਦੋਂ ਅਸੀਂ ਬੱਚੇ ਆ ਜਿਹੜੇ ਸਾਡੇ ਬੱਚੇ ਨੇ ਜਿਹੜੇ ਉਹ ਸ਼ਾਮ ਨੂੰ ਖੇਡ ਮੈਦਾਨਾਂ ਚਾਹੀਦੇ ਆ, ਜਿਹਦੇ ਕਰਕੇ ਅਸੀਂ ਹੁਣੇ ਸਾਰੇ ਪਿੰਡਾਂ ਦੇ ਵਿੱਚ ਪਲੇਗਰਾਊਂਡ ਜਿਹਦੇ 'ਚ ਸਾਰੀਆਂ ਬੇਸਿਕ ਫੈਸਿਲਿਟੀਜ਼, ਚਾਹੇ ਉਹ ਟਰੈਕ ਹੋਵੇ ਸੈਰ ਕਰਨ ਲਈ, ਉਹਦੇ 'ਚ ਓਪਨ ਜਿਮ ਹੋਵੇ, ਲਾਈਟਨਿੰਗਸ ਹੋਣ, ਲਾਈਟਾਂ ਦਾ ਇੰਤਜ਼ਾਮ ਹੋਵੇ, ਪ੍ਰੋਪਰ ਗਰਾਸ ਲੱਗਿਆ ਹੋਵੇ, ਪਾਣੀ ਦਾ ਇੰਤਜ਼ਾਮ ਹੋਵੇ, ਉਹਦੀ ਮੇਨਟੇਨੈਂਸ ਦਾ ਇੰਤਜ਼ਾਮ ਹੋਵੇ। ਸੋ ਉਹਦੇ ਲਈ ਅੱਜ ਵਿਜ਼ਿਟ ਕਰਨ ਆਏ ਸੀ।
ਹੁਣ ਤੱਕ ਲਗਭਗ 400 ਪਲੇਗਰਾਊਂਡ ਮੁਕੰਮਲ ਕੀਤੇ ਜਾ ਚੁੱਕੇ ਹਨ। ਮਨੀਸ਼ ਸਿਸੋਦੀਆ ਨੇ ਕਿਹਾ ਕਿ ਪਿੰਡਾਂ ਵਿੱਚ ਫੁੱਟਬਾਲ, ਵਾਲੀਬਾਲ, ਕਬੱਡੀ ਆਦਿ ਹਰ ਤਰ੍ਹਾਂ ਦੇ ਖੇਡਾਂ ਦੇ ਖੇਡ ਮੈਦਾਨ ਬਣਾਏ ਜਾ ਰਹੇ ਹਨ ਤਾਂ ਜੋ ਬੱਚੇ ਆਪਣੀ ਮਨ ਭਾਉਂਦੀ ਖੇਡ ਖੇਡ ਸਕਣ ਅਤੇ ਖੇਡਾਂ ਵਿੱਚ ਵੱਧ ਤੋਂ ਵੱਧ ਹਿੱਸਾ ਲੈ ਸਕਣ ਤਾਂ ਜੋ ਨਸ਼ਿਆਂ ਤੋਂ ਦੂਰ ਰਹਿ ਸਕਣ। ਉਹ ਵੱਖ-ਵੱਖ ਪਿੰਡਾਂ ਦੇ ਸਕੂਲਾਂ ਦਾ ਦੌਰਾ ਕਰਕੇ ਉੱਥੇ ਪ੍ਰੋਪਰ ਸੁਵਿਧਾਵਾਂ, lighting, grass, track, open gym, ਪਾਣੀ ਦੀ ਵਿਵਸਥਾ ਆਦਿ ਦਾ ਜਾਇਜ਼ਾ ਲੈ ਰਹੇ ਹਨ ਕਿ ਉੱਥੇ ਇਹ ਸੁਵਿਧਾਵਾਂ ਉਪਲਬਧ ਹਨ। ਉਹ ਇਹ ਵੀ ਜਾਇਜ਼ਾ ਲੈ ਰਹੇ ਹਨ ਕਿ ਉਹਨਾਂ ਅਨੁਸਾਰ ਸਾਰੀ ਕੁਆਲਿਟੀ ਮਿਲ ਰਹੀ ਹੈ ਜੋ ਉਹ ਚਾਹੁੰਦੇ ਹਨ। jagbani ਟੀਵੀ ਲਈ Morinda ਤੋਂ ਅਮਰਜੀਤ ਧੀਮਾਨ ਦੀ ਰਿਪੋਰਟ।